ਸੰਦੀਪ ਸਿੰਘ ਦੁਆਰਾ ਜੇਲ੍ਹ ਦੇ ਵਿੱਚ ਜਿਹੜਾ ਪੁਲਿਸ ਅਫਸਰ ਸੁਭਾ ਸਿੰਘ ਜੀ ਦਾ ਜਿਹੜਾ ਕਤਲ ਕੀਤਾ ਉਹਦੇ ਸੰਸਕਾਰ ਦੀ ਪੂਰੀ ਜ਼ਿੰਮੇਵਾਰੀ ਪੰਜਾਬੀ ਹੋਣ ਦੇ ਨਾਤੇ ਤੇ ਪੰਜਾਬ ਦੀ ਧਰਤੀ ਦਾ ਪੁੱਤਰ ਹੋਣ ਦੇ ਨਾਤੇ ਰਜੀਵ ਟੈਂਡਰ Hindu Jaggo Ko Committee ਲੈ ਰਹੀ ਹੈ ਮੈਂ ਇੱਕ ਕੋਸ਼ਨਾ ਆਪਣੇ ਸਾਰੇ ਸਾਥੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਕਰ ਰਿਹਾ ਅਗਰ ਉਹਨਾਂ ਦਾ ਪਰਿਵਾਰ ਸੁਭਾ ਸਿੰਘ ਜੀ ਦੀ ਬੋਡੀ ਦੇ ਉੱਤੇ ਕੋਈ ਕਲੇਮ ਨਹੀਂ ਕਰਦਾ ਦਾਵਾ ਨਹੀਂ ਕਰਦਾ ਉਹਦਾ ਸੰਸਕਾਰ ਦੀ ਜ਼ਿੰਮੇਵਾਰੀ ਨਹੀਂ ਲੈਂਦਾ ਰੂਸ ਰੂਪ ਤਾਂ ਹਿੰਦੂ ਜਾਗੋ ਕੋਮੇਟੀ ਦਰਜੀਵ ਟੰਡਨ ਸ਼ਿਖਸਣਾ ਪੰਜਾਬ ਤ ਉਹਦੇ ਪੂਰੇ ਸਾਥੀ ਉਹਦੇ ਸੰਸਕਾਰ ਦੀ ਰਸਮ ਪਗੜੀ ਦੀ ਪੂਰੀ ਜ਼ਿੰਮੇਵਾਰੀ ਲੈਣਗੇ ਇਹ ਫਰਜ਼ ਕਿਉਂ ਨਿਭਾਇਆ ਜਾ ਰਿਹਾ ਹੈ ਪਹਿਲੇ ਲੋਕਾਂ ਨੇ ਸਵਾਲ ਕਰਨਾ ਵੀ ਇਹ ਫਰਜ਼ ਕਿਉਂ ਨਿਭਾਇਆ ਜਾ ਰਿਹਾ ਕਿਉਂਕਿ ਰਜੀਵ ਟੰਡਨ ਕਿੱਥੇ ਪੈਦਾ ਹੋਇਆ ਪੰਜਾਬ ਦੀ ਧਰਤੀ ਤੇ ਧਰਤੀ ਕੀ ਹੁੰਦੀ ਹੈ ਧਰਤੀ ਸਾਡੀ ਮਾਂ ਹੁੰਦੀ ਹੈ ਸੁਭਾ ਸਿੰਘ ਜੀ ਕਿੱਥੇ ਪੈਦਾ ਹੋਏ ਪੰਜਾਬ ਦੀ ਧਰਤੀ ਦੇ ਉੱਤੇ ਉਹ ਵੀ ਉਸ ਮਾਂ ਦੇ ਪੁੱਤੇ ਤੇ ਮੈਂ ਵੀ ਉਸੇ ਮਾਂ ਦਾ ਪੁੱਤਰ ਪੰਜਾਬ ਦੀ ਧਰਤੀ ਦੇ ਪੁੱਤਰ ਹੋਣ ਦੇ ਨਾਤੇ ਅਸੀਂ ਲੋਕਾਂ ਨੇ ਇੱਕ ਦਸਿਆ ਲਿੱਤਾ ਵੀ ਸੁਭਾ ਸਿੰਘ ਜੀ ਦਾ ਅੰਤਿਮ ਸੰਸਕਾਰ ਹਿੰਦੂ ਜਾਗੋ ਕੋਰ ਕਮੇਟੀ ਰਜੀਵ ਟੰਡਨਸ਼ਿਪ ਸਣਾ ਪੰਜਾਬ ਉਹਨਾਂ ਦੀ ਪੂਰੀ ਟੀਮ ਕਰੇਗੀ ਪੂਰੇ ਰੀਤੀ ਰਿਵਾਜ ਦੇ ਨਾਲ ਮੈਂ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਡੀਜੀਪੀ ਗੌਰਵ ਯਾਦਵ ਜੀ ਨੂੰ ਵੀ ਸੋਸ਼ਲ ਮੀਡੀਆ ਦੇ ਰਾਹੀਂ ਇੱਕ ਮੰਗ ਕਹਿਣਾ ਚਾਹਨਾ ਬਿਉਦੇ ਸਨ ਕੀ ਮਾਦੇ ਪੁੱਤਰ ਹੋਣ ਦੇ ਕਰਕੇ ਤਰਤੀ ਮਾਦੇ ਪੰਜਾਬ ਦਾ ਪੁੱਤਰ ਹੋਣ ਕਰਕੇ ਕਿਉਂਕਿ ਮੈਂ ਵੀ ਪੰਜਾਬ ਦਾ ਪੁੱਤਰ ਆ ਸੁਭਾ ਸਿੰਘ ਵੀ ਪੰਜਾਬ ਦਾ ਪੁੱਤਰ ਸੀ ਉਹ ਪੁੱਤਰ ਸੀ ਜਿਨੇ ਪੰਜਾਬ ਚੋਂ ਅਤਵਾਦ ਖਤਮ ਕੀਤਾ ਜਦੋਂ ਲੋਕੀ ਘਰਾਂ ਚੋਂ ਨਿਕਲਣ ਤੋਂ ਡਰਦੇ ਸੀ ਉਸਲੇ ਇਹੀ ਸੁਭਾ ਸਿੰਘ ਮਰਗੇ ਪੁਲਿਸ ਜਵਾਨ ਪੁਲਿਸ ਅਫਸਰ ਸੀਗੇ ਜਿਨਾਂ ਨੇ ਖੜਕੂਆ ਦਾ ਖਾਤਮਾ ਕੀਤਾ ਇਸ ਕਰਕੇ ਸਾਰੇ ਪੰਜਾਬੀਓ ਆਪਣੀ ਜ਼ਿੰਮੇਵਾਰੀ ਬੰਦੀ ਹੈ ਹੁਣ ਸਾਡੀ ਵਾਰੀ ਹੈ ਬੇਸੀ ਇਹਨਾਂ ਦਾ ਮੰਗ ਸਮਾਨ ਕਰੀਏ ਇਹਨਾਂ ਦਾ ਸਾਥ ਦਈਏ ਜੇਕਰ ਪੀਰ ਬਜਰੰਗੇ ਹਰ ਹਰ ਮਾਦੀ